THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਇਸ ਵਿਚਾਰ ਚਰਚਾ ਦਾ ਵਿਸ਼ਾ ਪੰਜਾਬੀਅਤ ਨਾਲ ਜੁੜਿਆ ਹੋਇਆ ਹੈ, ਕਿਉਂਕਿ ਅਸੀਂ ਪੰਜਾਬ ਦੇਸ਼ ਵਿੱਚ ਰਹਿੰਦੇ ਹਾਂ। ਪੰਜਾਬ ਨੂੰ ਦੇਸ਼ ਦਾ ਨਗ ਕਿਹਾ ਜਾਂਦਾ। ਇਹ ਮੁੰਦਰੀ 'ਚ ਨਗ ਹੁੰਦਾ, ਜਿਵੇਂ ਫੁੱਲਾਂ ਵਿੱਚੋਂ ਰਾਜਾ ਫੁੱਲ ਸੂਹਾ ਗੁਲਾਬ ਹੁੰਦਾ, ਇਵੇਂ ਪੰਜਾਬ ਨੂੰ ਕਹਿੰਦੇ ਨੇ ਲੋਕ ਕਿ ਪੰਜਾਬ ਦੇਸ਼ ਦਾ ਅਜਿਹਾ ਸੂਬਾ ਜਿਹਦੇ 'ਤੇ ਪੂਰਾ ਦੇਸ਼ ਮਾਣ ਕਰਦਾ ਹੈ। ਔਰ ਪੰਜਾਬੀਅਤ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਦਾਤ ਹੈ, ਜਿਹਨੂੰ ਪੰਜਾਬੀ ਜ਼ਬਾਨ ਮਿਲੀ, ਪੰਜਾਬੀਅਤ ਮਿਲੀ ਅਤੇ ਪੰਜਾਬ ਮਿਲਿਆ, ਯਾਨੀ ਇੱਥੇ ਜਨਮ ਹੋਇਆ। ਸਾਡੀ ਇੱਕ ਵੱਖਰੀ ਤਹਿਜ਼ੀਬ ਹੈ, ਬਹੁਤ ਵੱਡੀ, ਵੱਖਰਾ ਇਤਿਹਾਸ ਹੈ। ਪਰ ਉਦੋਂ ਦੁੱਖ ਹੁੰਦਾ ਜਦੋਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਤੋਂ ਅਸੀਂ ਕਿਨਾਰਾ ਕਰਦੇ ਜਾ ਰਹੇ ਹਾਂ। ਅਸੀਂ ਵੈਸਟਰਨ ਕਲਚਰ ਦੀ ਨਕਲ ਕਰਕੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ। ਇਸ ਗੱਲ ਨੂੰ ਆਪਾਂ ਮੰਨੀਏ, ਅੰਦਰ ਝਾਤ ਪਾਈਏ, ਆਪਣੇ ਅੰਦਰ ਝਾਤੀ ਮਾਰੀਏ, ਆਪਾਂ ਫਰੋਲੀਏ ਕਿ ਕੀ ਆਪਾਂ ਉਸ ਰਹਿਤਲ ਨੂੰ, ਉਹਨਾਂ ਰਸਮਾਂ ਰਿਵਾਜਾਂ ਨੂੰ, ਉਹਨਾਂ ਵਸਤਾਂ ਨੂੰ, ਉਹਨਾਂ ਸੰਦਾਂ ਔਜ਼ਾਰਾਂ ਨੂੰ। ਅੱਜ ਦਾ ਮੇਰਾ ਵਿਸ਼ਾ ਹੀ ਬੜਾ ਨਿਵੇਕਲਾ ਹੈ ਕਿ ਅਸੀਂ ਅੱਗੇ ਮੈਂ ਇੱਕ ਐਪੀਸੋਡ ਤੁਹਾਡੇ ਲਈ ਕੀਤਾ ਸੀ ਕਿ ਜੋ ਵਿਸਰ ਗਿਆ ਸੱਭਿਆਚਾਰ ਹੈ। ਅੱਜ ਮੈਂ ਇਹਦੇ 'ਚੋਂ ਇੱਕ ਹੋਰ ਐਪੀਸੋਡ ਕੱਢ ਕੇ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਕਿ ਪੰਜਾਬੀਆਂ ਨੇ ਕੀ ਕੁਛ ਗਵਾਇਆ। ਉਹਨਾਂ ਨੇ ਆਪਣੀਆਂ ਜਿਹੜੀਆਂ ਘਰੇਲੂ ਵਰਤੋਂ ਦੀਆਂ ਕੀਮਤੀ ਚੀਜ਼ਾਂ ਸਨ, ਸਦੀਆਂ ਤੋਂ ਚੱਲੀਆਂ ਆ ਰਹੀਆਂ ਘਰਾਂ ਵਿੱਚ, ਉਹ ਵੀ ਗਵਾ ਲਈਆਂ, ਉਹਨਾਂ ਦੀ ਵਰਤੋਂ ਬੰਦ ਕਰਤੀ। ਉਹ ਕਿਤੇ ਜਾਓ ਹੁਣ ਅਤੇ ਕੋਈ ਜਿਹੜਾ ਅਜਾਇਬ ਘਰ ਆ, ਉਹਦੇ ਵਿੱਚ ਰੱਖੀਆਂ ਮਿਲ ਜਾਣੀਆਂ ਨਿਸ਼ਾਨੀ ਦੇ ਤੌਰ 'ਤੇ ਵੀ ਆਹ ਚੀਜ਼ ਹੁੰਦੀ ਸੀ। ਅਤੇ ਇਹਦੇ ਨਾਲ ਨਾਲ ਜਿਹੜੇ ਸੰਦ ਔਜ਼ਾਰ ਸੀ ਸਾਡੇ ਜਾਂ ਹੋਰ ਜਿਹੜੀਆਂ ਚੀਜ਼ਾਂ ਸਨ ਨਿੱਤ ਵਰਤੋਂ ਦੀਆਂ, ਉਹ ਉਹਨਾਂ ਨੂੰ ਵੀ ਅਸੀਂ ਤਿਆਗ ਦਿੱਤਾ। ਇਹ ਉਹ ਕੌਮ ਫਿਰ ਕੁਤਾਹੀ ਕਰ ਰਹੀ ਹੁੰਦੀ ਹੈ ਜਿਹੜੀ ਆਪਣੀਆਂ ਪੁਰਾਤਨ ਚੀਜ਼ਾਂ ਨੂੰ ਛੱਡ ਦਿੰਦੀ ਹੈ। ਹੁਣ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਪੰਜਾਬੀ ਖਾਣ ਪੀਣ ਦੇ ਬੜੇ ਸ਼ੌਕੀਨ ਨੇ, ਖੁੱਲ੍ਹੇ ਖੁਲਾਸੇ ਇਹਨਾਂ ਦੇ ਸੁਭਾਅ ਨੇ। ਅਤੇ ਆਪਾਂ ਗੱਲ ਚੁੱਲ੍ਹੇ ਚੌਂਕੇ ਤੋਂ ਸ਼ੁਰੂ ਕਰਦੇ ਹਾਂ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਸਨ ਪੁਰਾਣੀਆਂ ਜਿਹੜੀਆਂ ਸਾਨੂੰ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਸਨ, ਉਹਨਾਂ ਦੀ ਵਰਤੋਂ ਥੋੜ੍ਹੀ ਥੋੜ੍ਹੀ ਕਰਦੇ ਰਹਿਣਾ ਚਾਹੀਦਾ ਸੀ ਤਾਂ ਕਿ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੇ ਕਿ ਪੁਰਾਣੇ ਜਿਹੜੇ ਸਾਡੇ ਬਾਪ ਦਾਦੇ ਸਨ ਜਾਂ ਉਸ ਤੋਂ ਵੀ ਪੁਰਾਣੇ ਬਜ਼ੁਰਗ, ਉਹ ਕਿੱਦਾਂ ਇਹਨਾਂ ਚੀਜ਼ਾਂ ਦੀ ਸੰਭਾਲ ਕਰਦੇ ਸੀ ਅਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਸਨ। ਸਭ ਤੋਂ ਪਹਿਲਾਂ ਆਉਂਦਾ ਸੀ ਘਰ 'ਚ ਚੁੱਲ੍ਹਾ, ਚੁੱਲ੍ਹਾ ਚੌਂਕਾ। ਚੁੱਲ੍ਹੇ ਆਮ ਤੌਰ ਦੇ ਉੱਤੇ ਕੱਚੀ ਮਿੱਟੀ ਦੇ ਬਣੇ ਹੋਏ ਹੁੰਦੇ ਸੀ, ਬਾਅਦ ਵਿੱਚ ਹੁਣ ਟੀਨ ਵਗੈਰਾ ਦੇ ਆਉਣ ਲੱਗ ਪਏ। ਇੱਕ ਚੁੱਲ੍ਹਾ ਹੁੰਦਾ ਸੀ ਅਤੇ ਚੁੱਲ੍ਹੇ ਦੇ ਨਾਲ ਇੱਕ ਵੱਡਾ ਚੁੱਲ੍ਹਾ ਹੁੰਦਾ ਸੀ ਗੋਲ। ਉਹ ਇਸ ਕਰਕੇ ਹੁੰਦਾ ਸੀ ਕਿ ਜਦੋਂ ਬਹੁਤੀਆਂ ਰੋਟੀਆਂ ਪਕਾਉਣੀਆਂ ਹੋਣ, 5-6 ਫੁਲਕੇ, ਉਦੋਂ ਉਹ ਉਹਦੇ 'ਤੇ ਲੋਹ ਰੱਖੀ ਜਾਂਦੀ ਸੀ, ਲੋਹ।
ਲੋਹ। ਅਤੇ ਉਹ ਹੁਣ ਮਿੱਟੀ ਦੇ ਚੁੱਲ੍ਹੇ ਵੀ ਗਏ ਅਤੇ ਉਹ ਲੋਹ ਵਾਲੇ ਚੁੱਲ੍ਹੇ ਵੀ ਗਏ, ਹੁਣ ਗੈਸ ਆ ਗਈ। ਹੁਣ ਕਹਿੰਦੇ ਜੀ ਪੇਟ 'ਚ ਗੈਸ ਬੜੀ ਹੈ। ਹੁਣ ਕਈ ਇੱਕ ਵਿਅਕਤੀ ਦੀ ਗੱਲ ਮੈਨੂੰ ਬੜੀ ਚੰਗੀ ਲੱਗੀ, ਕਹਿੰਦਾ ਜਦ ਸਾਰਾ ਕੁਝ ਬਣਿਆ ਹੀ ਗੈਸ ਵਾਲੇ ਤਰੀਕੇ ਨਾਲ, ਉਹਦੀ ਜਦੋਂ ਗੈਸ ਭਰ ਹੋ ਜਾਂਦੀ ਹੈ ਅਤੇ ਉਹਦੀ ਪ੍ਰੈਸ਼ਰ ਕੁੱਕਰ ਦੀ ਸੀਟੀ ਵੱਜਦੀ ਹੈ ਤਾਂ ਫਿਰ ਕਹਿੰਦੇ ਨੇ ਵੀ ਇਹ ਹੁਣ ਸਿਮ 'ਤੇ ਕਰ ਦਿਓ। ਚੁੱਲ੍ਹਾ ਚੌਂਕੇ 'ਚ ਚੁੱਲ੍ਹਾ ਵੀ ਗਿਆ, ਛੋਟਾ ਅਤੇ ਵੱਡਾ ਚੁੱਲ੍ਹਾ ਵੀ ਗਿਆ। ਫਿਰ ਚਿਮਟਾ ਹੁੰਦਾ ਸੀ ਨਾਲ ਇੱਕ, ਉਹ ਵੀ ਗਿਆ। ਇੱਕ ਫੂਕਣੀ ਹੁੰਦੀ ਸੀ ਜਿਹੜੀ ਫੂਕ ਮਾਰਨੀ ਹੁੰਦੀ ਸੀ ਅੱਗ ਨੂੰ ਤੇਜ਼ ਕਰਨ ਲਈ, ਉਹ ਵੀ ਗਈ। ਫਿਰ ਉਹਦੇ ਨਾਲ ਰੋਟੀਆਂ ਰੱਖਣ ਵਾਸਤੇ ਛਿੱਕੂ ਹੁੰਦਾ ਸੀ। ਛਿੱਕੂ ਪੰਜਾਬੀ ਜੀਵਨ ਦਾ ਅਨਿੱਖੜਵਾਂ ਅੰਗ ਸੀ, ਛਿੱਕੂ ਵੀ ਗਿਆ। ਪੋਣਾ ਹੁੰਦਾ ਸੀ ਛਿੱਕੂ ਦੇ ਨਾਲ, ਪੋਣੇ ਨਾਲ ਛਿੱਕੂ 'ਚ ਰੱਖ ਕੇ ਪੋਣੇ ਨਾਲ ਢੱਕ ਦੇਣੀਆਂ ਰੋਟੀਆਂ ਅਤੇ ਜਦੋਂ ਮਰਜ਼ੀ ਖਾਓ। ਅਤੇ ਇੱਕ ਹੁੰਦਾ ਸੀ ਹਰ ਘਰ ਘਰ ਵਿੱਚ ਕਾੜ੍ਹਨਾ, ਦਧੂਨਾ ਹੁੰਦਾ ਸੀ। ਉਹ ਦਧੂਨੇ ਦੇ 'ਚ ਇੱਕ ਬਰਤਨ 'ਚ ਪਾ ਕੇ ਜਿੱਦਾਂ ਚਾਟੀ ਨੁਮਾ, ਉਹ ਦੁੱਧ ਸਾਰਾ ਦਿਨ ਮੱਠੀ ਮੱਠੀ ਅੱਗ 'ਤੇ, ਗੋਟਿਆਂ 'ਤੇ ਜਾਂ ਪਾਥੀਆਂ 'ਤੇ ਧੁਖਦੀ ਅੱਗ ਸੀ, ਉਹਦੇ 'ਚ ਉਹ ਦੁੱਧ ਰਿੱਝਦਾ ਰਹਿੰਦਾ ਅਤੇ ਉਹ ਦੁੱਧ ਜਿਨ੍ਹਾਂ ਨੇ ਪੀਤਾ ਉਹਦਾ ਸਵਾਦ ਉਹੀ ਦੱਸ ਸਕਦੇ ਆ। ਕਾੜ੍ਹਨੇ ਦਾ ਦੁੱਧ ਇੱਕ ਜਿੱਦਾਂ ਨਾ ਇੱਕ ਖੋਆ ਬਣ ਜਾਂਦਾ, ਇਸ ਤਰ੍ਹਾਂ ਦੀ ਚੀਜ਼, ਇਹ ਵੀ ਗੁੰਮ ਹੋ ਗਿਆ। ਫਿਰ ਆ ਗਿਆ ਜੀ ਇੱਕ ਚਿਮਟਾ ਹੁੰਦਾ ਸੀ ਜਿਹਦੇ ਨਾਲ ਕੋਈ ਚੀਜ਼ ਚੁੱਕਦੇ ਸਨ। ਫਿਰ ਕੂੰਡਾ ਅਤੇ ਘੋਟਣਾ, ਜਿਹੜੀ ਚੀਜ਼ਾਂ ਰਗੜਦੇ ਸਨ, ਉਹਦੇ ਨਾਲ ਵਰਜਿਸ਼ ਹੁੰਦੀ ਸੀ। ਜਦੋਂ ਕੋਈ ਕਹਿਣਾ ਨਾ ਵੀ ਆਹ ਚੀਜ਼ ਬੀਬੀ ਜੀ ਬਣਾ ਕੇ ਦਿਓ, ਮੈਂ ਆਪਣੇ ਸਤਿਕਾਰਯੋਗ ਮਾਤਾ ਜੀ ਨੂੰ ਕਹਿਣਾ ਵੀ ਸੁੰਢ ਦੀ ਤਰੀ ਬਣਾਓ, ਉਹਨਾਂ ਨੇ ਕਹਿਣਾ ਲਿਆ ਕੂੰਡਾ ਘੋਟਣਾ, ਅਤੇ ਪੱਥਰ ਦਾ ਕੂੰਡਾ ਹੁੰਦਾ ਸੀ ਅਤੇ ਲੱਕੜ ਦਾ ਘੋਟਣਾ। ਇਹ ਘੋਟਣੇ 'ਤੇ ਗੀਤ ਵੀ ਬਣੇ ਹੋਏ ਨੇ, ਲੋਕ ਗੀਤਾਂ ਵਿੱਚ ਵੀ ਇਹਦਾ ਜ਼ਿਕਰ ਆਉਂਦਾ। ਉਹਦੇ ਨਾਲ ਫਿਰ ਜਦੋਂ ਤੁਸੀਂ ਕੁੱਟੋਗੇ ਤਾਂ ਤੁਹਾਡਾ ਥੋੜ੍ਹਾ ਬਹੁਤ ਸਰੀਰ ਦਾ ਜ਼ੋਰ ਲੱਗੇਗਾ, ਵਰਜਿਸ਼ ਹੋਵੇਗੀ। ਇਸ ਤਰ੍ਹਾਂ ਪੁਰਾਤਨ ਚੀਜ਼ਾਂ ਜਿਹੜੀਆਂ ਸੀ ਉਹ ਫਾਇਦਾ ਦੇਣ ਵਾਲੀਆਂ ਸਨ। ਇਹਦੇ ਨਾਲ ਫਿਰ ਹੋਰ ਕੀ ਕੁਝ ਘਰ 'ਚੋਂ ਗਿਆ। ਇੱਕ ਗਲਾਸ ਹੁੰਦੇ ਸੀ ਜਿਹਨੂੰ ਕੜੀ ਵਾਲਾ ਗਲਾਸ ਕਹਿੰਦੇ ਸੀ। ਉਹ ਆਮ ਜਿਹੜਾ ਗਲਾਸ ਹੁਣ ਸਟੀਲ ਦਾ, ਇਹ ਤੋਂ ਡਬਲ ਉਚਾਈ ਦਾ ਹੁੰਦਾ ਸੀ, ਉਹ ਚੰਗੀ ਵਸਤ ਪੈ ਜਾਂਦੀ ਸੀ। ਇੱਕ ਗਲਾਸ ਪੀਓ। ਹੁਣ ਵੀ amritsar 'ਚ ਇੱਕ ਲੱਸੀ ਦੀ ਦੁਕਾਨ ਹੈ, ਗਿਆਨ ਦੀ ਦੁਕਾਨ ਉਹਨੂੰ ਕਹਿੰਦੇ ਆ, ਉਹ ਏਡੀ ਮਸ਼ਹੂਰ ਹੈ ਕਿ ਲੋਕ ਉੱਥੇ ਲੱਸੀ ਪੀਣ ਜਾਂਦੇ ਨੇ। ਉਹ ਕੜੀ ਵਾਲੇ ਗਲਾਸ ਵਿੱਚ ਇੱਕ ਗਲਾਸ ਤੁਸੀਂ ਮਸੀਂ ਪੀ ਸਕਦੇ ਹੋ, ਯਾਨੀ ਇੰਨਾ, ਕਿਉਂਕਿ ਪੰਜਾਬੀਆਂ ਦਾ ਖੁੱਲ੍ਹ ਖੁਲਾਸਾਪਨ ਤਾਂ ਖੁੱਲ੍ਹਾ ਖੁਲਾਸਾ ਜਿਹੜਾ ਸੁਭਾਅ ਉਹਦੇ ਵਿੱਚ ਉਹ ਇਹਨਾਂ ਚੀਜ਼ਾਂ ਵਿੱਚ ਜ਼ਾਹਰ ਹੁੰਦਾ ਸੀ। ਫਿਰ ਆਉਣੇ ਥਾਲ, ਫਿਰ ਜੱਗ, ਜੱਗ 'ਚ ਪਾਣੀ ਪਾ ਕੇ ਵਰਤਾਉਣਾ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਸਨ। ਫਿਰ ਪਰਾਤ, ਫਿਰ ਆਪਣੇ ਘੜਾ, ਘੜਵੰਜੀ ਅਤੇ ਪੀੜ੍ਹੀਆਂ ਤੇ ਇੱਕ ਸੰਦੂਕ ਹਰ ਘਰ ਵਿੱਚ ਹੁੰਦਾ ਸੀ। ਸੰਦੂਕ ਬੜੇ ਬੜੀ ਮੀਨਾਕਾਰੀ ਕਰਨ ਵਾਲੇ ਕਾਰੀਗਰ ਸਨ ਜਿਹੜੇ ਤਿਆਰ ਕਰਕੇ ਦਿੰਦੇ ਸਨ। ਤਾਂ ਹੀ ਤਾਂ ਉਸਤੇ ਗੀਤ ਬਣਿਆ ਹੋਇਆ, ਆਸਾ ਸਿੰਘ ਮਸਤਾਨਾ ਦਾ ਗੀਤ ਤੁਸੀਂ ਉਹਦੀ ਆਵਾਜ਼ ਨੂੰ ਜ਼ਰੂਰ ਸੁਣਿਆ ਹੋਵੇਗਾ, ਗੱਡੇ ਉੱਤੇ ਆ ਗਿਆ ਸੰਦੂਕ ਮੁਟਿਆਰ ਦਾ। ਇਹ ਗੀਤ ਆਸਾ ਸਿੰਘ ਮਸਤਾਨਾ ਨੇ ਗਾਇਆ ਹੋਇਆ। ਉਹ ਸੰਦੂਕ ਵਿੱਚ ਬਹੁਤ ਸਾਰਾ ਸਮਾਨ ਆ ਜਾਂਦਾ ਸੀ। ਆਮ ਤੌਰ 'ਤੇ ਦਾਜ ਦੇ ਵਿੱਚ ਲੋਕ ਸੰਦੂਕ ਦਿੰਦੇ ਸਨ ਸੱਜਦੇ ਪੁੱਜਦੇ। ਬਾਅਦ ਵਿੱਚ ਉਹਦੀ ਜਗ੍ਹਾ ਫਿਰ ਪੇਟੀਆਂ ਨੇ ਲੈ ਲਈ। ਫਿਰ ਹਰ ਘਰ ਵਿੱਚ ਹੁੰਦੀਆਂ ਸੀ ਵਲਟੋਹੀਆਂ ਅਤੇ ਡੋਹਣੀਆਂ। ਇੱਕ ਘੜਾ ਰੱਖਣ ਲਈ ਹੁੰਦੀ ਸੀ ਘੜਵੰਜੀ, ਉਹਦੇ ਵਿੱਚੋਂ ਛੇਕ ਹੁੰਦਾ ਸੀ, ਉਹਦੇ 'ਤੇ ਘੜਾ ਟਿਕ ਜਾਂਦਾ ਸੀ ਔਰ ਠੰਡਾ ਪਾਣੀ ਲੋਕ ਪੀਂਦੇ ਸਨ। ਹਰ ਇੱਕ ਘਰ ਵਿੱਚ ਪੜਛੱਤੀ ਹੁੰਦੀ ਸੀ, ਜਿਹਦੇ ਉੱਤੇ ਸਮਾਨ ਰੱਖਿਆ ਟਿਕਾਇਆ ਹੁੰਦਾ ਸੀ, ਭਾਂਡੇ ਜਾਂ ਹੋਰ ਚੀਜ਼ਾਂ, ਪੜਛੱਤੀ ਹੁੰਦੀ ਸੀ। ਫਿਰ ਭੜੋਲਾ ਅਤੇ ਭੜੋਲੀ, ਜਿਹਦੇ 'ਚ ਅਨਾਜ ਪਾਇਆ ਜਾਂਦਾ ਸੀ, ਉਹਦੇ ਵਿੱਚ ਉਹ ਸਾਂਭ ਕੇ ਰੱਖਿਆ ਜਾਂਦਾ। ਫਿਰ ਚਾਟੀ ਅਤੇ ਫਿਰ ਮਧਾਣੀਆਂ। ਬਾਬਾ ਵਾਰਿਸ ਸ਼ਾਹ ਨੇ ਲਿਖਿਆ ਨਾ, ਚਿੜੀ ਚੂਕਦੀ ਤੁਰੇ ਜਾ ਨਾਲ ਪਾਂਧੀ, ਪਈਆਂ ਚਾਟੀਆਂ ਵਿੱਚ ਮਧਾਣੀਆਂ ਨੇ। ਉਹ ਹੁਣ ਨਾ ਤਾਂ ਚਾਟੀਆਂ ਰਹੀਆਂ, ਇਹ ਲੱਸੀ ਦਾ ਸਵਾਦ ਫਿਰ ਕੀ ਆਉਣਾ। ਇਹ ਲੱਸੀ ਜਿਹੜੀ ਉੱਦਾਂ ਬਣਾ ਕੇ ਪੀਂਦੇ ਹਾਂ, ਇਹਦਾ ਕੋਈ ਖਾਸ ਲਜ਼ਤ ਥੋੜ੍ਹੇ ਸਮੇਂ ਦੀ ਹੋ ਸਕਦੀ ਹੈ, ਪਰ ਉਹਦਾ ਐਸੈਂਸ ਜਿਹੜਾ ਤੱਤ ਬਣਦਾ ਸੀ ਚਾਟੀ ਦੇ ਨਾਲ, ਚਾਟੀ ਵਾਲੀ ਲੱਸੀ ਦਾ, ਉਹ ਇੱਕ ਵੱਖਰਾ ਹੀ ਉਹਦਾ ਸਵਾਦ ਸੀ, ਟੇਸਟ ਵੀ ਸੀ ਔਰ ਉਹ ਯੂਜ਼ਫੁਲ ਵੀ ਸੀ। ਇਸ ਤਰ੍ਹਾਂ ਥਾਲ ਅਤੇ ਕੌਲ, ਕੌਲੀਆਂ ਅਤੇ ਛੰਨਾ, ਇਹ ਸਾਰੇ। ਫਿਰ ਟੋਕਰੇ ਅਤੇ ਟੋਕਰੀਆਂ, ਇਹ ਵੀ ਹਰ ਘਰ 'ਚ ਹੁੰਦੇ ਸਨ। ਹਰ ਘਰ ਵਿੱਚ ਸਵੈ ਰੱਖਿਆ ਲਈ ਟਕੂਏ ਜਾਂ ਸਫਾ ਜੰਗ ਜਾਂ ਸ੍ਰੀ ਸਾਹਿਬ ਅਤੇ ਸੁੰਮਾਂ ਵਾਲੀਆਂ ਡਾਂਗਾਂ, ਇਹ ਪੰਜਾਬੀ ਆਮ ਰੱਖਦੇ ਸਨ। ਖੂੰਡੇ ਹੁੰਦੇ ਸਨ। ਪੱਖੀਆਂ ਝੱਲਣ ਵਾਸਤੇ ਗਰਮੀ ਦੇ ਮੌਸਮ 'ਚ ਇੱਕ ਪੱਖੀਆਂ ਹੁੰਦੀਆਂ ਸਨ, ਬੜੇ ਸਲੀਕੇ ਨਾਲ ਕੱਢੀਆਂ ਹੋਈਆਂ, ਦਾਜ ਵਿੱਚ ਕੁੜੀਆਂ ਆਪ ਹੀ ਤਿਆਰ ਕਰ ਲੈਂਦੀਆਂ ਸਨ ਆਪਣਾ ਦਾਜ। ਅਤੇ ਇੱਕ ਹੁੰਦੇ ਸੀ ਵੱਡੇ ਪੱਖੇ, ਜਿਹੜੇ ਦੀਵਾਨਾਂ ਵਿੱਚ, ਗੁਰਦੁਆਰੇ 'ਚ ਦੀਵਾਨ ਲੱਗਦਾ ਸੀ, ਸਾਡੇ ਪਿੰਡ ਵੀ ਹੁੰਦਾ ਸੀ ਪੱਖਾ। ਉਹ ਪੱਖਾ, ਦੋ ਪੱਖੇ ਸੀ, ਉਹ ਵਾਰੀ ਵਾਰੀ ਕੁਝ ਸਿੰਘ ਝੱਲਦੇ ਸਨ, ਬੀਬੀਆਂ ਬੀਬੀਆਂ ਵਾਲੇ ਪਾਸੇ ਝੱਲਦੀਆਂ ਸਨ। ਫਿਰ ਚਰਖਾ ਅਲੋਪ ਹੋ ਗਿਆ। ਮਹਾਤਮਾ ਗਾਂਧੀ ਨੇ ਚਰਖੇ 'ਤੇ ਬਹੁਤ ਜ਼ੋਰ ਦਿੱਤਾ ਔਰ ਇਹ ਕੱਤਣ ਦੀ ਜਿਹੜੀ ਸੀ ਉਹਨਾਂ ਨੇ ਇੱਕ ਕਾਹਲ ਦਿੱਤੀ ਸੀ, ਜਿਹਦੇ 'ਤੇ ਲੋਕ, ਸਾਰੇ ਦੇਸ਼ ਦੇ ਲੋਕ ਕੱਤਿਆ ਕਰਦੇ ਸਨ। ਉਹ ਕਹਿੰਦੇ ਸੀ ਖੱਦਰ ਦੇ ਕੱਪੜੇ ਪਾਇਆ ਕਰੋ। ਇਹ ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਇਹ ਗੀਤ ਵੀ ਤੁਸੀਂ ਸੁਣਿਆ ਹੋਵੇਗਾ, ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ। ਫਿਰ ਇੱਕ ਚਰਖੇ ਦਾ ਛੋਟਾ ਰੂਪ ਸੀ ਚਰਖੀ। ਅਤੇ ਫਿਰ ਇੱਕ ਰੂੰ ਦੀਆਂ ਪੂਣੀਆਂ ਰੱਖਣ ਵਾਸਤੇ ਇੱਕ ਛਿੱਕੂ ਹੁੰਦਾ ਸੀ ਗਲੋਟੇ ਰੱਖਣ ਲਈ। ਫਿਰ ਤੱਕਲਾ, ਫਿਰ ਤੱਕਲੀ, ਫਿਰ ਅਟੇਰਨ, ਫਿਰ ਖੱਡੀਆਂ, ਇਹ 'ਤੇ ਬੀਬੀਆਂ ਦਰੀਆਂ ਬੁਣਦੀਆਂ ਸਨ ਅਤੇ ਆਪੇ ਘਰੇ ਹੀ ਸਭ ਕੁਝ ਤਿਆਰ ਕਰ ਲੈਂਦੀਆਂ ਸਨ। ਹਰ ਘਰ ਵਿੱਚ ਤਕਰੀਬਨ, ਜੇ ਹਰ ਘਰ 'ਚ ਨਹੀਂ ਤਾਂ ਸਰਦੇ ਪੁੱਜਦੇ ਘਰਾਂ ਵਿੱਚ ਇੱਕ ਮਸ਼ੀਨ ਰੱਖੀ ਹੁੰਦੀ ਸੀ ਜਿਹਦੇ 'ਤੇ ਸੇਵੀਆਂ ਵੇਲਦੇ ਸਨ। ਸੇਵੀਆਂ ਬੀਬੀਆਂ ਆਪ ਹੀ ਬਣਾਉਂਦੀਆਂ ਸੀ ਅਤੇ ਬਹੁਤ ਸਵਾਦ ਦੇਣ ਵਾਲਾ, ਲੱਜ਼ਤ ਦੇਣ ਵਾਲਾ ਔਰ ਫਾਇਦੇਮੰਦ ਇਹ ਖੁਰਾਕੀ ਇੱਕ ਕਿਸਮ ਦੀ ਰੈਸਪੀ ਸੀ। ਫਿਰ ਸਾਡੇ ਪਿੰਡਾਂ ਵਿੱਚ ਤਖਤਪੋਸ਼ ਹੁੰਦੇ ਸਨ। ਜਿਹੜੇ ਵੱਡੇ ਘਰਾਂ 'ਚ ਹਵੇਲੀਆਂ ਹੁੰਦੀਆਂ ਮਾਲਵੇ 'ਚ, ਉੱਥੇ ਤਖਤਪੋਸ਼ ਉੱਥੇ ਵਿਛਿਆ ਹੁੰਦਾ ਸੀ। ਤਖਤਪੋਸ਼ 'ਤੇ ਬਹਿ ਕੇ ਲੋਕ ਗੱਲਾਂ ਕਰਦੇ ਸਨ ਅਤੇ ਜਾਂ ਮੰਜੇ ਡਾਹ ਲੈਣੇ ਅਤੇ ਉੱਥੇ ਤਾਸ਼ ਵੀ ਖੇਡਣੀ ਜਾਂ ਹੋਰ ਗੱਲਾਂ ਬਾਤਾਂ ਕਰਨੀਆਂ, ਉਹ ਵੀ ਅਲੋਪ ਹੋ। ਫਿਰ ਇੱਕ ਘਰ ਵਿੱਚ ਚੀਜ਼ ਹੁੰਦੀ ਸੀ ਸੁਰਮੇਦਾਨੀ, ਇੱਕ ਹੁੰਦੀ ਸੀ ਦਿਵਾਖੜੀ। ਇਹ ਦੀਵੇ ਤੋਂ ਬਣਿਆ ਲਫ਼ਜ਼। ਜਦੋਂ ਦੀਵਾਲੀ ਆਉਂਦੀ ਸੀ ਨਾ, ਅਤੇ ਇੱਕ ਉਹ ਗੀਤ ਨਰਿੰਦਰ ਕੌਰ ਨੇ ਗਾਇਆ, ਸੁੰਦਰ ਕੌਰ ਦੀ ਭੈਣ ਨੇ, ਬੱਤੀਆਂ ਵਟਾ ਰੱਖਦੀ ਦੀਵਾ ਬਲੇ ਸਾਰੀ ਰਾਤ ਵੇ ਮੇਰੇ ਮਹਿਰਮਾ, ਦੀਵਾ ਬਲੇ ਸਾਰੀ ਰਾਤ। ਉਹ ਦਿਵਾਖੜੀ ਉੱਚੀ ਹੁੰਦੀ ਸੀ, ਉਹ 'ਤੇ ਵੱਡਾ ਦੀਵਾ, ਛੋਟੇ ਦੀਵੇ ਤਾਂ ਉੱਦਾਂ ਜਗਦੇ ਸੀ ਨਾ, ਵੱਡਾ ਦੀਵਾ ਤੇਲ ਪਾ ਕੇ ਉਹਦੇ ਵਿੱਚ 1 ਰੁਪਈਏ ਦਾ ਸਿੱਕਾ ਪਾ ਕੇ ਸਾਰੀ ਰਾਤ ਉਹ ਜਗਦਾ ਰਹਿੰਦਾ ਸੀ। ਉਹ ਇਸ ਤਰੀਕੇ ਨਾਲ ਜਗਾਇਆ ਜਾਂਦਾ ਸੀ ਕਿ ਸਾਰੀ ਰਾਤ ਕੱਢ ਰਹੇ ਹੋ ਔਰ ਸਾਰੀ ਰਾਤ ਜਦੋਂ ਤੇਲ ਕੱਟਣਾ ਉਹਦੇ 'ਚ ਪਾ ਦੇਣਾ। ਇਹ ਪੁਰਾਤਨ ਚੀਜ਼ਾਂ ਹੁਣ ਅਲੋਪ ਹੋ ਗਈਆਂ ਸਾਡੇ ਘਰਾਂ 'ਚੋਂ। ਇੱਕ ਹਰ ਘਰ 'ਚ ਸੁਰਮੇਦਾਨੀ ਹੁੰਦੀ ਸੀ। ਸੁਰਮਾ ਕਹਿੰਦੇ ਨਾ, ਪਾਉਣਾ ਸੌਖਾ ਅਤੇ ਮਟਕਾਉਣਾ ਔਖਾ। ਸੁਰਮੇ ਦੇ ਨਾਲ ਅੱਖਾਂ ਦੀ ਰੋਸ਼ਨੀ ਵੀ ਵੱਧਦੀ ਸੀ। ਫਿਰ ਹਰ ਘਰ ਵਿੱਚ ਨਲਕਾ ਹੁੰਦਾ ਸੀ, ਹੈਂਡ ਪੰਪ ਜਿਹਨੂੰ ਕਹਿੰਦੇ ਆ, ਉਹਦੇ ਨਾਲ ਵੀ ਵਰਜਿਸ਼ ਹੁੰਦੀ ਸੀ। ਜਦੋਂ ਤੁਸੀਂ ਪਾਣੀ ਭਰਦੇ ਸੀ ਅਤੇ ਉਸ ਤੋਂ ਬਾਅਦ ਇਸ਼ਨਾਨ ਕਰਦੇ ਸੀ, ਉਹਦੇ ਨਾਲ ਚੰਗੀ ਵਰਜਿਸ਼ ਹੋ ਜਾਂਦੀ ਸੀ। ਹੁਣ ਤਾਂ ਚਲੋ ਲੋਕਾਂ ਨੇ ਟੁੱਲੂ ਪੰਪ ਲਵਾ ਲਏ, ਹੋਰ ਕਈ ਤਰ੍ਹਾਂ ਦੇ ਸਾਧਨ ਆ ਗਏ। ਜਿਹੜੇ ਪਿੰਡ ਸ਼ਹਿਰਾਂ 'ਚ ਆਏ ਹੋਏ ਨੇ, ਉੱਥੇ ਵਾਟਰ ਵਰਕਸ, ਟੈਂਕੀਆਂ ਰਾਹੀਂ ਪਾਣੀ ਆਉਂਦਾ, ਟੂਟੀਆਂ ਰਾਹੀਂ, ਅਤੇ ਲੋਕਾਂ ਦਾ ਉਹਦੇ ਨਾਲ ਸਰੀ ਜਾਂਦਾ। ਇਹ ਤਾਂ ਗੱਲ ਮੈਂ ਕਰ ਲਈ ਤੁਹਾਡੇ ਨਾਲ ਪੁਰਾਤਨ ਜਿਹੜੀਆਂ ਘਰੇਲੂ ਵਸਤਾਂ ਸਨ, ਜਿਹੜੀਆਂ ਆਪਣੇ ਘਰ ਵਿੱਚ ਹਰ ਪੰਜਾਬੀ ਰੱਖਦਾ ਸੀ। ਅਤੇ ਹੁਣ ਗੱਲ ਕਰੀਏ, ਕਿਉਂਕਿ ਪੰਜਾਬ ਦੀ ਆਰਥਿਕਤਾ ਖੇਤੀ ਆਧਾਰਿਤ ਆਰਥਿਕਤਾ ਹੈ, ਐਗਰੀਕਲਚਰ ਬੇਸਡ ਹੈ ਪੰਜਾਬ ਸਟੇਟ।
ਇੰਡਸਟਰੀ ਵੀ ਹੈਗੀ ਆ ਇੱਥੇ, ludhiana ਇੰਡਸਟਰੀ ਹੈ, ਬਟਾਲੇ ਇੰਡਸਟਰੀ ਹੈ, ਫਗਵਾੜੇ ਇੰਡਸਟਰੀ ਹੈ। ਵੈਸੇ ਕਾਫੀ ਇੰਡਸਟਰੀ ਚਲੇ ਗਈ ਇੱਥੋਂ ਪੰਜਾਬ 'ਚੋਂ। ਗੁਰਾਇਆਂ ਵਿੱਚ ਟੋਕੇ ਵਗੈਰਾ ਬਣਦੇ ਸੀ, ਉਹ ਵੀ ਇੰਡਸਟਰੀ ਨੂੰ ਕਾਫੀ ਅਸਰ ਪਿਆ ਕਿਉਂਕਿ ਸਹੂਲਤਾਂ ਨਹੀਂ ਮਿਲਦੀਆਂ ਇੱਥੇ। ਅਤੇ ਉਹ ਕਹਿੰਦੇ ਇਹਨਾਂ ਨੂੰ ਇਹੋ ਗਿਲਾ ਸ਼ਿਕਵਾ ਸਨਅਤਕਾਰਾਂ ਨੂੰ, ਉਹ ਬਾਹਰਲੇ ਸੂਬਿਆਂ 'ਚ ਜਾ ਕੇ, ਹਿਮਾਚਲ ਦੇ ਵਿੱਚ ਬਹੁਤ ਸਾਰੇ ਨੇ, ਬੱਦੀ ਇੱਕ ਇਲਾਕਾ, ਉੱਥੇ ਪੰਜਾਬ ਦੀ ਕਾਫੀ ਸਨਅਤ ਚਲੇ ਗਈ, ਹੋਰ ਸੂਬਿਆਂ 'ਚ ਚਲੀ ਗਈ, ਗੁਆਂਢੀ ਸੂਬਿਆਂ 'ਚ, ਹਰਿਆਣੇ 'ਚ ਚਲੀ ਗਈ। ਇਹ ਪੰਜਾਬ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਪਰ ਮੇਨ ਜਿਹੜਾ ਧੁਰਾ ਪੰਜਾਬ ਦੀ ਆਰਥਿਕਤਾ ਦਾ ਉਹ ਹੈ ਖੇਤੀਬਾੜੀ। ਹੁਣ ਖੇਤੀਬਾੜੀ ਦੇ ਵਿੱਚ ਵੀ ਇਨਕਲਾਬ ਕਹਿੰਦੇ ਆ ਗਿਆ, ਪਰ ਪੈਸਟੀਸਾਈਡ ਅਤੇ ਕੀੜੇ ਮਾਰ ਦਵਾਈਆਂ ਅਤੇ ਜ਼ਹਿਰਾਂ ਹੋਰ ਇਹਨਾਂ ਦੀ ਵਰਤੋਂ ਨੇ ਬਸ ਪੁੱਛੋ ਹੀ ਨਾ ਕਿੰਨਾ ਨੁਕਸਾਨ ਕੀਤਾ। ਕਿਹੜੀਆਂ ਕਿਹੜੀਆਂ ਚੀਜ਼ਾਂ ਸਨ ਜਿਹੜੀਆਂ ਖੇਤੀਬਾੜੀ ਦੇ ਕੰਮ ਆਉਂਦੀਆਂ ਸਨ ਔਰ ਹਰ ਖੂਹ 'ਤੇ ਤੁਹਾਨੂੰ ਹਰ ਫਾਰਮ ਹਾਊਸ ਤਾਂ ਨਹੀਂ ਉਹਨੂੰ ਕਹਿੰਦੇ ਸੀ, ਖੂਹ ਹੀ ਕਹਿੰਦੇ ਸੀ, ਖੂਹ ਜ਼ਰੂਰ ਹੁੰਦਾ ਸੀ। ਅਤੇ ਖੂਹ ਦੇ ਨਾਲ ਦੇਖੋ ਕਿੰਨੀਆਂ ਚੀਜ਼ਾਂ ਜੁੜੀਆਂ ਸੀ ਅਤੇ ਲੋਕਾਂ ਦਾ ਰੁਜ਼ਗਾਰ ਵੀ ਲੱਗਾ ਹੋਇਆ ਸੀ ਜਿਹੜੇ ਉਹ ਚੀਜ਼ਾਂ ਬਣਾਉਂਦੇ ਸੀ। ਇਹ ਨਾਲ ਨਾਲ ਇਸ ਗੱਲ ਨੂੰ ਧਿਆਨ 'ਚ ਰੱਖਦੇ ਜਾਇਓ, ਨਾਲੇ ਸੁਣਦੇ ਜਾਇਓ, ਨਾਲ ਧਿਆਨ 'ਚ ਰੱਖਿਓ। ਪਹਿਲਾਂ ਤਾਂ ਖੂਹ ਲੱਗਣਾ, ਇਹ ਜੱਗ ਲੱਗਣ ਜਿੰਨਾ ਕੰਮ ਸੀ। ਕਿੰਨਾ ਕਿੰਨਾ ਚਿਰ ਪਟਾਈ ਹੁੰਦੀ ਰਹਿਣੀ ਡੂੰਘੀ, ਖੂਹ ਪੁੱਟਣਾ, ਫਿਰ ਪਾਣੀ ਨਿਕਲ ਆਉਣਾ। ਫਿਰ ਉਹਦੇ 'ਤੇ ਮਾਲ ਬਣਾਉਣੀ ਲੋਹੇ ਦੀ, ਮਾਲ ਦੇ ਨਾਲ ਫਿਰ ਟਿੰਡਾਂ ਬਣਾਉਣੀਆਂ, ਬੜੀ ਬੜੀ ਕਾਰੀਗਰੀ ਦਾ ਕੰਮ ਸੀ। ਟਿੰਡਾਂ ਪਾਣੀ ਭਰ ਭਰ ਡੋਲ੍ਹਣ, ਵਾਂਗਰ ਦੁਖੀਆ ਨੈਣਾ, ਪਰਤ ਪਿਛਾਂਹ ਨੂੰ ਖਾਲੀ ਆਵਣ, ਜੋ ਮੋੜ ਜੋ ਤੋਰ ਭਰਾਵਾਂ ਭੈਣਾਂ। ਇਹ ਇੱਕ ਦੋਹਾ ਹੈ ਪਾਕਿਸਤਾਨ ਦਾ, ਸੈਫਲ ਮਲੂਕ ਚੋਂ ਹੈ। ਟਿੰਡਾਂ ਪਾਣੀ ਭਰ ਭਰ ਡੋਲ੍ਹਣ, ਵਾਂਗਰ ਦੁਖੀਆ ਨੈਣਾ, ਪਰਤ ਪਿਛਾਂਹ ਨੂੰ ਖਾਲੀ ਜਾਵਣ, ਜਿਉਂ ਤੋਰ ਭਰਾਵਾਂ ਭੈਣਾਂ। ਜਿਵੇਂ ਭੈਣਾਂ ਪਿੰਡ ਦੀ ਜੂਹ ਚੋਂ ਆਪਣੇ ਵੀਰੇ ਨੂੰ ਤੋਰ ਕੇ ਖਾਲੀ ਹੱਥ ਮੁੜ ਆਉਂਦੀਆਂ, ਇਸੇ ਤਰ੍ਹਾਂ ਇਹ ਟਿੰਡਾਂ ਆਉਂਦੀਆਂ ਨੇ, ਭਰਦੀਆਂ ਨੇ, ਫਿਰ ਖਾਲੀ ਹੋਈ ਜਾਂਦੀਆਂ ਨੇ। ਇਹ ਇਸ ਗੱਲ ਨੂੰ ਪ੍ਰਗਟ ਕਰਦਾ। ਪਾਰਛੇ ਦੇ ਨਾਲ, ਪਾਰਛੇ ਵਿੱਚ ਦੀ ਪਾਣੀ ਡਿੱਗਦਾ ਸੀ, ਮੂਹਰੇ ਚੜ੍ਹਾ ਹੁੰਦਾ ਸੀ, ਜਾਂ ਕਈ ਵਾਰੀ ਨਹੀਂ ਵੀ ਚੜ੍ਹਾ ਹੁੰਦਾ ਸੀ ਅਤੇ ਉੱਦਾਂ ਪੱਟੀ ਹੁੰਦੀ ਸੀ ਜਗ੍ਹਾ ਕਾਫੀ, ਜਿੱਥੋਂ ਅੱਗੇ ਆੜ 'ਚ ਪਾਣੀ ਜਾਂਦਾ ਸੀ ਅਤੇ ਖੇਤਾਂ ਨੂੰ ਜਾਂਦਾ ਸੀ। ਅਤੇ ਜਿਹੜੀ ਕੁੱਤੇ ਦੀ ਟਿਕ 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 ਟਿਕ, ਉਹ ਇੱਕ ਵੱਖਰਾ ਹੀ ਸੰਗੀਤ ਪੈਦਾ ਕਰਦੀ ਸੀ। ਉਹ ਚੱਕਲਾ ਅਤੇ ਚੱਕਲੀ ਜਿਹੜੀ ਜਿਹਦੇ ਨਾਲ ਗਾਧੀ ਹੁੰਦੀ ਸੀ, ਗਾਧੀ ਦੇ ਉੱਤੇ ਬਹਿਣ ਦੀ ਜਗ੍ਹਾ ਹੁੰਦੀ ਸੀ ਅਤੇ ਚੱਕਲਾ, ਚੱਕਲੀ, ਗਾਧੀ ਅਤੇ ਪਰਾਣੀ ਜਾਂ ਪਰੈਣ ਵੀ ਕਹਿੰਦੇ ਦੁਆਬੇ 'ਚ, ਜਿਹੜੀ ਡੰਗਰ ਨੂੰ ਕਈ ਉਹਦੇ ਮਾਰੇ ਆਰ ਲਵਾ ਕੇ ਰੱਖਦੇ ਸਨ। ਉਹ ਵੈਸੇ ਮਾੜੀ ਗੱਲ ਸੀ, ਆਰ ਨਹੀਂ ਲਾਉਣੀ ਚਾਹੀਦੀ, ਡੰਗਰ ਦੇ ਜ਼ਖਮ ਹੋ ਸਕਦਾ ਜਿਹੜਾ ਪਸ਼ੂ ਸਾਡੇ ਲਈ ਕੰਮ ਕਰਦਾ ਹੈ। ਕਿਉਂਕਿ ਪੁਰਾਣੇ ਜ਼ਮਾਨੇ 'ਚ ਬਲਦਾਂ ਨਾਲ ਖੇਤੀ ਹੁੰਦੀ ਸੀ ਅਤੇ ਬਲਦਾਂ ਦੀਆਂ ਦੌੜਾਂ ਵੀ ਹੁੰਦੀਆਂ ਸਨ। ਬੜੇ ਸ਼ੌਕੀਨ ਜਿਹੜੇ ਵਾਹੀਕਾਰ ਸਨ, ਉਹ ਬੜੀਆਂ ਵਧੀਆ ਜੋਗਾਂ ਰੱਖਦੇ ਸਨ, ਜੋੜੀਆਂ ਰੱਖਦੇ ਸਨ। ਮੇਰੇ ਚਾਚੇ ਦੇ ਪੁੱਤ ਭਰਾ ਪ੍ਰੀਤਮ ਸਿੰਘ, ਉਹਨਾਂ ਨੂੰ ਹਮੇਸ਼ਾ ਮੈਂ ਦੇਖਿਆ ਕਿ ਉਹਨਾਂ ਨੇ ਹਮੇਸ਼ਾ ਦੋ ਤਿੰਨ ਚੀਜ਼ਾਂ ਬਹੁਤ ਆਪਣੇ ਕੋਲ ਵਧੀਆ ਰੱਖੀਆਂ ਸਨ। ਇੱਕ ਤਾਂ ਗੱਡੀਆਂ ਹੁੰਦੀਆਂ ਸੀ ਪੁਰਾਣੇ ਜ਼ਮਾਨੇ ਵਿੱਚ, ਉਹ ਹੁੰਦੀ ਸੀ ਇੱਕ ਕਿਸਮ ਦੀ ਰਥ ਵਾਂਗ ਗੱਡੀ, ਉਹ ਸਾਡੇ ਖੂਹ 'ਤੇ ਹੁੰਦੀਆਂ ਸੀ। ਉਹ ਵਿਆਹਾਂ ਸ਼ਾਦੀਆਂ 'ਤੇ ਲੋਕ ਲਾੜੇ ਲਾੜੀ ਨੂੰ ਉਹਦੇ 'ਚ ਲਿਆਉਂਦੇ ਸਨ ਅਤੇ ਉਹ ਜੁੜਦੇ ਬਲਦ ਹੀ ਸਨ ਅੱਗੇ, ਅਤੇ ਉਹ ਉਹਦੇ ਪਹੀਏ ਹੁੰਦੇ ਸਨ ਤਿੰਨ ਅੱਗੇ ਅਤੇ ਦੋ ਪਿੱਛੇ, ਜਿਵੇਂ ਰਥ 'ਤੇ ਹੁੰਦੇ ਆ, ਅਤੇ ਉਹ ਜਿਹੜੀ ਲੋਹੇ ਦੀਆਂ ਪੱਤਰੀਆਂ ਦੇ ਨਾਲ ਉਹ ਬਣੀ ਹੋਈ ਹੁੰਦੀ ਸੀ ਅਤੇ ਆਲੇ ਦੁਆਲੇ ਪਰਦੇ ਹੁੰਦੇ ਸੀ। ਉਹ ਕੈਸਾ ਸਾਧਨ ਸੀ ਆਉਣ ਜਾਣ ਦਾ। ਸਾਈਕਲ ਤਾਂ ਆਮ ਸਾਧਨ ਸੀ। ਸਾਈਕਲਿੰਗ ਜਿਹੜੀ ਸੀ ਲੋਕ ਕਰਦੇ ਸਾਈਕਲ 'ਤੇ, ਜਿਹਨਾਂ ਨੂੰ ਸਾਈਕਲ ਆਉਂਦਾ ਸੀ, ਕਿਸੇ ਕਿਸੇ ਕੋਲ ਸਾਈਕਲ ਹੁੰਦਾ ਸੀ, ਉਹਦੀ ਵਰਜਿਸ਼ ਹੋ ਜਾਂਦੀ ਸੀ, ਉਹਨੂੰ ਕਿਸੇ ਵਰਜਿਸ਼ ਦੀ ਲੋੜ ਨਹੀਂ ਸੀ। ਲੋਕ ਪੈਦਲ ਤੁਰਿਆ ਕਰਦੇ ਸਨ, ਇਸੇ ਕਰਕੇ ਤੰਦਰੁਸਤ ਜ਼ਿੰਦਗੀ ਅਤੇ ਲੰਮੀ ਜ਼ਿੰਦਗੀ ਭੋਗਦੇ ਸਨ ਅਤੇ ਕੋਈ ਉਹਨਾਂ ਨੂੰ ਬਹੁਤ ਹੀ ਵੱਡੀ ਲਾਲਸਾ ਨਹੀਂ ਸੀ। ਅੱਛਾ, ਫਿਰ ਇਹ ਹੁਣ ਖੂਹ ਦਾ ਜ਼ਿਕਰ ਕਰ ਦਿੱਤਾ, ਪੁਰੈਣ ਤੱਕ ਜਾਂ ਪੁਰਾਣੀ ਤੱਕ ਗੱਲ ਆ ਪਹੁੰਚੀ। ਇਸ ਤੋਂ ਬਾਅਦ ਇੱਕ ਜਦੋਂ ਫਿਰ ਫਸਲ ਪੱਕ ਜਾਂਦੀ ਸੀ ਅਤੇ ਉਦੋਂ ਫਿਰ ਦਾਤੀਆਂ ਅਤੇ ਜਿਹੜੇ ਇਸ ਤਰ੍ਹਾਂ ਦੇ ਫਸਲ ਵੱਢਣ ਵਾਲੇ ਦਾਤਰੀਆਂ, ਖੇਤੀਬਾੜੀ ਦੇ ਹੋਰ ਸੰਦ ਜਿਹੜੇ ਰੰਬੇ, ਫਕੂੜੀਆਂ ਜਿਹੜੀਆਂ ਉਹਦੇ ਕੰਮ ਆਉਂਦੀਆਂ ਨੇ ਗੰਨੇ ਵਾਲੇ ਖੇਤਾਂ ਵਿੱਚ, ਕਮਾਦ ਲੋਕ ਹੁਣ ਘੱਟ ਬੀਜਦੇ ਨੇ, ਅਤੇ ਕੜਾਹੇ ਜਿਹਨਾਂ ਵਿੱਚ ਰੋਹ ਪਾ ਕੇ ਅਤੇ ਗੁੜ ਬਣਾਇਆ ਜਾਂਦਾ ਸੀ। ਗੁੜ ਬਣਾਉਣ ਜਦੋਂ ਚਾਸ਼ਨੀ ਬਣ ਜਾਂਦੀ ਸੀ ਸਾਰੀ, ਅਤੇ ਇੱਕ ਚੌਰਸ ਜਿਹੜਾ ਸੀ ਬਣਾਇਆ, ਉਹਨੂੰ ਗੰਢ ਕਹਿੰਦੇ ਨੇ ਪੰਜਾਬੀ 'ਚ, ਗੰਢ, ਗੱਗੇ 'ਤੇ ਟਿੱਪੀ ਡੱਡਾ, ਗੰਢ ਵਿੱਚ ਪਾ ਦਿੱਤਾ ਜਾਂਦਾ ਸੀ। ਉਹ ਜਦੋਂ ਜੰਮ ਜਾਂਦਾ ਸੀ ਅਤੇ ਥੋੜ੍ਹੇ ਆਠਰ ਜਾਂਦਾ ਸੀ ਜਿਹਨੂੰ ਕਹਿੰਦੇ ਹਾਂ, ਫਿਰ ਉਹ ਚੰਡਣੀਆਂ, ਉਹ ਵੀ ਨਾਲ ਆ ਗਿਆ ਲਫ਼ਜ਼ ਚੰਡਣੀਆਂ, ਉਹ ਵੀ ਹੁਣ ਲੱਭਦੀਆਂ ਨੇ ਕਿਤੇ। ਉਹਦੇ ਨਾਲ ਹੁਣ ਸਾਰਾ ਕੰਮ ਭਈਏ ਹੀ ਕਰਦੇ ਆ ਨਾ ਗੁੜ ਦਾ, ਗੁੜ ਬਣਾਉਣ ਦਾ, ਗੁੜ ਅਤੇ ਸ਼ੱਕਰ, ਸ਼ੱਕਰ ਹੱਥਾਂ ਨਾਲ ਮਲਣੀ ਅਤੇ ਉਹ ਉੱਥੇ ਵੀ ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਉਹ ਵੇਲਣੇ ਵੀ ਅਲੋਪ ਹੋ ਗਏ। ਫਿਰ ਮੇਨ ਆ ਕਿ ਖੇਤ ਨੂੰ ਵਾਹੁਣਾ, ਉਹਦੇ ਲਈ ਹਲ, ਪੰਜਾਲੀ, ਮੁੰਨਾ, ਅਰਲੀ ਅਤੇ ਇਹ ਸਾਰੀਆਂ ਚੀਜ਼ਾਂ। ਅਤੇ ਜਿਹੜਾ ਗੱਡਾ ਸੀ ਉਹ ਪੱਠੇ ਢੋਣ ਦੇ ਕੰਮ ਆਉਂਦਾ ਸੀ। ਸਵਾਰੀਆਂ ਦੇ ਕਈ ਵਾਰੀ ਵਿਆਹ ਸ਼ਾਦੀਆਂ 'ਤੇ ਲੋਕ ਗੱਡਿਆਂ 'ਤੇ ਜਾਂਦੇ ਸਨ। ਮੈਨੂੰ ਯਾਦ ਆ ਮੇਰੀ ਭੂਆ ਦੀ ਬੇਟੀ ਦਾ ਵਿਆਹ ਸੀ, ਚਹੇੜੂ ਕੋਲ ਮਾਧੋਪੁਰ ਪਿੰਡ ਆ, ਉੱਥੇ ਜਾਣਾ ਸੀ ਅਤੇ ਅਸੀਂ ਸਾਰੇ ਗੱਡੇ 'ਤੇ ਬੈਠ ਕੇ, ਗੱਡਾ ਸ਼ਿੰਗਾਰਿਆ ਹੋਇਆ ਸੀ ਭਾਜੀ ਪ੍ਰੀਤਮ ਸਿੰਘ ਨੇ, ਅਤੇ ਗਾਉਂਦੇ ਗਏ ਅਤੇ ਬੀਬੀਆਂ ਗਾਉਂਦੀਆਂ ਗਈਆਂ ਗਾਉਣ। ਪੁਰਾਣੇ ਹੁਣ ਸਾਨੂੰ ਗੀਤ ਵੀ ਭੁੱਲ ਗਏ, ਸਿੱਠਣੀਆਂ, ਸੁਹਾਗ ਅਤੇ ਹੋਰ ਜਿਹੜੇ ਸੀ ਉਹ ਸਾਰਾ ਕੁਝ ਭੁੱਲ ਗਏ। ਭੁੱਲ ਭੁਲਾ ਕੇ ਅਸੀਂ ਇੱਕ ਹੋਰ ਹੀ ਪਾਸੇ ਨੂੰ ਨਿਕਲ ਗਏ ਹਾਂ, ਜਿੱਥੋਂ ਵਾਪਸੀ ਜੇ ਨਾਮੁਮਕਿਨ ਨਹੀਂ ਤਾਂ ਮੁਸ਼ਕਿਲ ਜ਼ਰੂਰ ਜਾਪਦਾ। ਫਿਰ ਹਰ ਘਰ 'ਚ ਜਿਹਦੇ 'ਚ ਲੋਕ ਲਵੇਰਾ ਅਕਸਰ ਰੱਖਦੇ ਸਨ, ਕੋਈ ਗਾਂ ਰੱਖਦਾ ਸੀ, ਗਊ, ਕੋਈ ਦੋ ਤਿੰਨ ਮੱਝਾਂ ਰੱਖਦਾ ਸੀ ਅਤੇ ਦੁੱਧ ਕਰਦਾ ਹੁੰਦਾ ਸੀ। ਦੁੱਧ ਪੁੱਤ ਦੀ ਨਾ ਕੋਈ ਦੁੱਧ ਪਾਉਂਦਾ ਸੀ ਅਤੇ ਪੁੱਤ ਦੀ ਕੋਈ ਜਿਵੇਂ ਸਹੁੰ ਨਹੀਂ ਖਾਂਦਾ, ਇਸ ਤਰ੍ਹਾਂ ਦੁੱਧ ਪੁੱਤ ਇਕੱਠਾ ਹੀ ਗਿਣਿਆ ਜਾਂਦਾ ਸੀ। ਦੁੱਧ ਦੇ ਅੰਦਰ ਸ਼ੁੱਧਤਾ ਹੁੰਦੀ ਸੀ ਔਰ ਬੜਾ ਸਵਾਦ ਹੁੰਦਾ ਸੀ ਦੁੱਧ। ਦੁੱਧ ਦਾ ਸਵਾਦ ਹੀ ਹੋਰ ਸੀ ਮੱਝ ਦਾ ਅਤੇ ਦੇਸੀ ਗਾਵਾਂ ਹੁੰਦੀਆਂ ਸੀ। ਅਤੇ ਉਹਨਾਂ ਵਾਸਤੇ ਫਿਰ ਬਰਸੀਮ ਵਗੈਰਾ ਬੀਜਿਆ ਜਾਂਦਾ ਸੀ ਔਰ ਉਹਨਾਂ ਨੂੰ ਖੁਰਾਕ ਚੰਗੀ ਦਿੱਤੀ ਜਾਂਦੀ ਸੀ। ਫਿਰ ਇੱਕ ਨਾਲ ਹੁੰਦੀ ਸੀ ਜਿਹਦੇ ਰਾਹੀਂ ਡੰਗਰ ਨੂੰ, ਮਵੈਸ਼ੀ ਨੂੰ ਕੋਈ ਲੂਣ ਵਗੈਰਾ ਦਿੱਤਾ ਜਾਂਦਾ ਸੀ ਜਾਂ ਇਸ ਤਰ੍ਹਾਂ ਮਿਲਾ ਕੇ ਚੀਜ਼ਾਂ ਜਾਂ ਤੇਲ ਦਿੱਤਾ ਜਾਂਦਾ ਸੀ। ਖੁਰੀਆਂ ਲਾਉਣ ਵਾਲੇ ਆਉਂਦੇ ਸਨ, ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੋਇਆ ਸੀ, ਉਹ ਡੰਗਰਾਂ ਦੇ, ਪਸ਼ੂਆਂ ਦੇ ਖੁਰੀਆਂ ਲਾਉਂਦੇ ਸਨ। ਦੋ ਬਰਾਦਰੀਆਂ ਖਾਸ ਤੌਰ 'ਤੇ ਲੁਹਾਰ ਅਤੇ ਤਰਖਾਣ ਰਾਮਗੜ੍ਹੀਏ, ਇਹ ਜੱਟ ਦੇ ਬਹੁਤ ਪੱਕੇ ਮਿੱਤਰ ਰਹੇ ਨੇ, ਕਿਉਂਕਿ ਹੁਣ ਸਭ ਕੁਝ ਬਦਲ ਗਿਆ। ਜਿੰਨਾ ਇਹਨਾਂ ਦੀ ਲੋੜ ਪੈਂਦੀ ਸੀ, ਹਲ ਇਹਨਾਂ ਨੇ ਬਣਾ ਕੇ ਦੇਣੇ, ਥਰੀਆਂ ਇਹਨਾਂ ਨੇ ਬਣਾ ਕੇ ਦੇਣੀਆਂ, ਰੰਬੇ ਇਹਨਾਂ ਨੇ ਬਣਾ ਕੇ ਦੇਣੇ ਅਤੇ ਜਿਹੜਾ ਕਹੀ ਅਤੇ ਕੁਹਾੜੀ ਅਤੇ ਹੋਰ ਦਸਤੇ ਅਤੇ ਜਿਹੜਾ ਹੋਰ ਸਮਾਨ ਸੀ, ਤਰੰਗਲੀਆਂ ਵਗੈਰਾ, ਇਹ ਲੁਹਾਰ ਬਣਾਉਂਦੇ ਸਨ। ਅਤੇ ਸੇਪੀ ਕਰਨ ਵਾਲੇ ਜਿਹੜੇ ਸੀ ਉਹ ਸੇਪੀ ਕਰਦੇ ਸਨ। ਜਿਹੜੇ ਕੱਪੜਾ ਬੁਣਨ ਵਾਲੇ ਉਹ ਘਰ ਤੋਂ ਲੈ ਜਾਂਦੇ ਸੀ ਅਤੇ ਕੱਪੜਾ ਬਣਾ ਕੇ ਦੇ ਜਾਂਦੇ। ਫਿਰ ਇੱਕ ਵੱਖਰਾ ਨਜ਼ਾਰਾ ਹੁੰਦਾ ਸੀ। ਇੱਕ ਪਾਸੇ ਖੇਤ ਦੇ ਕੁਝ ਖੁਰਲੀਆਂ ਪਈਆਂ ਹੁੰਦੀਆਂ ਸੀ, ਖੁਰਲੀਆਂ ਬਾਅਦ 'ਚੋਂ ਤਾਂ ਫਿਰ ਬਣਨ ਲੱਗ ਪਈ ਨਾ ਸੀਮੈਂਟਡ ਖੁਰਲੀਆਂ। ਬਹੁਤ ਬਾਅਦ ਦੀ ਗੱਲ ਹੈ, ਜਦੋਂ ਅਸੀਂ ਵੇਖੀਆਂ ਉਦੋਂ ਲੱਕੜ ਦੀਆਂ ਖੁਰਲੀਆਂ ਹੁੰਦੀਆਂ ਸੀ। ਇਹ ਖੁਰਲੀ ਦੇ ਦੁਆਲੇ ਚਾਰ ਕੁ ਡੰਗਰ ਬੱਧੇ ਹੁੰਦੇ ਸੀ, ਉਹਦੇ 'ਚ ਪੱਠੇ ਪਾ ਕੇ ਪੱਠੇ ਕੁਤਰਨ ਵਾਲੀ ਮਸ਼ੀਨ, ਉਸ ਮਸ਼ੀਨ ਦੇ ਜਿਹੜੇ ਟੋਕੇ ਸਨ ਉਹਨੂੰ ਤਿੱਖਾ ਕਰਨ ਵਾਸਤੇ ਇੱਕ ਵਰਤਿਆ ਜਾਂਦਾ ਸੀ ਸੰਦ, ਉਹਨੂੰ ਕਹਿੰਦੇ ਸਨ ਰੇਤੀ। ਰੇਤੀ ਦੇ ਨਾਲ ਉਹਨੂੰ ਤਿੱਖਾ ਕਰਦੇ ਸੀ ਅਤੇ ਇਸ ਤਰ੍ਹਾਂ ਉਹਨੂੰ ਵੀ ਗਾਹਦੀ ਲੱਗੀ ਹੁੰਦੀ ਸੀ। ਇਹ ਪਸ਼ੂ ਜੋੜਦੇ ਸਨ। ਪਿੱਛੇ ਪਾਰਛਾ ਹੁੰਦਾ ਸੀ ਜਿਹਦੇ 'ਚ ਗਾਲਾ ਲਾਉਂਦੇ ਸੀ, ਯਾਨੀ ਰੁੱਗ ਲਾਉਂਦੇ ਸੀ ਅਤੇ ਅੱਗੇ ਇੱਕ ਬੰਦਾ ਆਪਣਾ। ਫਿਰ ਬਾਅਦ ਵਿੱਚ ਤਾਂ ਜਦੋਂ ਗਾਹਦੀ ਵਾਲੀਆਂ ਚੱਲੀਆਂ ਨੇ ਪੱਠੇ ਕੁਤਰਨ ਵਾਲੀਆਂ ਮਸ਼ੀਨਾਂ, ਉਦੋਂ ਤਾਂ ਫਿਰ ਲੋੜ ਨਹੀਂ ਨਾ ਰਹੀ, ਨਹੀਂ ਤਾਂ ਹੱਥ ਨਾਲ ਕੁਤਰਦੇ ਸਨ ਜਦੋਂ, ਉਦੋਂ ਇੱਕ ਗਾਲਾ ਲਾਉਂਦਾ ਸੀ ਅਤੇ ਜਿਹੜਾ ਪੱਠੇ ਕੁਤਰਦਾ ਸੀ ਨਾ, ਉਹਨੂੰ ਫੜ ਕੇ ਹੈਂਡਲ ਨੂੰ, ਹੱਥੀ ਨੂੰ, ਉਹਦੀ ਚੰਗੀ ਵਰਜਿਸ਼ ਹੋ ਜਾਂਦੀ ਸੀ, ਉਹਨੂੰ ਹੋਰ ਕਿਸੇ ਵਰਜਿਸ਼ ਦੀ ਲੋੜ ਹੀ ਨਹੀਂ ਸੀ ਪੈਂਦੀ। ਇੱਕ ਲਫ਼ਜ਼ ਮੈਂ ਵਰਤਿਆ ਸੀ ਜਿਹੜਾ ਆਮ ਘਰਾਂ 'ਚ ਹੁੰਦਾ ਸੀ, ਫੌੜਾ। ਫੌੜਾ ਕਿਹਨੂੰ ਕਹਿੰਦੇ ਨੇ ਜੀ? ਕਿਸੇ ਨੂੰ ਪੁੱਛ ਕੇ ਦੇਖੋ ਅੱਜ, ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਊਗਾ। ਫੌੜਾ ਹੁੰਦਾ ਜਿਹੜਾ ਡੰਗਰ ਗੋਹਾ ਕਰਦੇ ਨੇ, ਗੋਬਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹੁਣ ਪੰਜਾਬੀ ਆਪਾਂ ਸ਼ੁੱਧ ਨਹੀਂ ਨਾ ਬੋਲਦੇ, ਗੋਹਾ ਗੋਹਾ ਕੂੜਾ ਕਹਿਣਾ, ਗੋਹਾ ਕੂੜਾ ਕਰਨ ਵਾਲਾ ਆਇਆ ਨਹੀਂ ਜਾਂ ਆਈ ਨਹੀਂ, ਉਹ ਜਾਂ ਗੋਹਾ ਕੂੜਾ ਕਰਨਾ ਹਾਲੇ ਰਹਿੰਦਾ। ਉਹ ਜਿਹੜਾ ਗੋਹਾ ਆ ਉਹਨੂੰ ਪਿੱਛੇ ਹਟਾ ਕੇ ਅਤੇ ਫਿਰ ਚੁੱਕ ਕੇ ਪਾਥੀਆਂ ਪੱਥਣੀਆਂ ਜਾਂ ਹੋਰ ਕੰਮ ਕਰਨਾ, ਜਾਂ ਖੇਤਾਂ ਵਿੱਚ ਆਮ ਤੌਰ 'ਤੇ ਦੇਸੀ ਰੂੜੀ ਪੈਂਦੀ ਹੁੰਦੀ ਸੀ। ਜਿਹੜੀ ਦੇਸੀ ਰੂੜੀ ਆ ਉਹਦੇ ਢੇਰ ਬਣਦੇ ਜਾਣੇ ਅਤੇ ਉਹ ਖੇਤਾਂ 'ਚ ਪਾਉਣੇ, ਅਤੇ ਤਾਂ ਹੀ ਲੋਕਾਂ ਦੀਆਂ ਸਿਹਤਾਂ ਨਰੋਈਆਂ ਸਨ, ਲੋਕ ਜਫਾਕਸ਼ ਸੀ, ਲੋਕਾਂ 'ਚ ਜਾਨ ਸੀ, ਕਿਉਂਕਿ ਉਹ ਸ਼ੁੱਧ ਰੂਪ ਵਿੱਚ ਔਰਗੈਨਿਕ ਖੇਤੀ ਜਿਹਨੂੰ ਆਪਾਂ ਹੁਣ ਨਾਂ ਦੇ ਦਿੱਤਾ, ਉਹ ਅਸਲ 'ਚ ਉਦੋਂ ਹੁੰਦੀ ਸੀ। ਕੁੱਪ ਹੁੰਦੇ ਸੀ ਤੂੜੀ ਸਾਂਭਣ ਲਈ। ਫਿਰ ਆ ਜਾਈਏ, ਇਹ ਤਾਂ ਗੱਲ ਪਹਿਲਾਂ ਕੀਤੀ ਹੈ ਚੁੱਲ੍ਹੇ ਚੌਂਕੇ ਦੀ, ਕਿਉਂਕਿ ਪੰਜਾਬੀ ਖਾਣ ਪੀਣ ਦੇ ਬੜੇ ਸ਼ੌਕੀਨ ਨੇ। ਫਿਰ ਜਿਹੜੀਆਂ ਖੇਤੀਬਾੜੀ ਪੰਜਾਬ ਦੇ ਅਰਥਚਾਰੇ ਨਾਲ ਜੁੜੀ ਹੋਈ ਵੱਡੀ ਇੱਕ ਇੰਡਸਟਰੀ ਹੈ ਖੇਤੀਬਾੜੀ। ਪੰਜਾਬ ਦੀ ਇੰਡਸਟਰੀ ਖੇਤੀਬਾੜੀ ਹੈ ਅਸਲ 'ਚ। ਪੰਜਾਬ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ, ਸਾਡਾ ਦੇਸ਼ ਵੀ ਖੇਤੀ ਪ੍ਰਧਾਨ ਸੂਬਾ ਹੀ ਹੈ, ਪਰ ਪੰਜਾਬ ਦੀ ਤਾਂ ਜਿਹੜੀ ਆਰਥਿਕਤਾ, ਨਾ ਤਾਂ ਇੱਥੇ ਕੋਈ ਨੇੜੇ ਕੋਈ ਸਮੁੰਦਰ ਹੈ, ਨਾ ਕੋਈ ਬੰਦਰਗਾਹ ਹੈ, ਨਾ ਕੋਈ ਉੱਥੋਂ ਖਣਿਜ ਨਿਕਲਦਾ। ਇਹਦਾ ਆਧਾਰ ਸਾਰਾ ਖੇਤੀਬਾੜੀ 'ਤੇ ਹੈ। ਜ਼ਿਆਦਾ ਲੋਕ ਖੇਤੀਬਾੜੀ ਨਾਲ ਸਿੱਧੇ ਜਾਂ ਅਸਿੱਧੇ ਤੌਰ 'ਤੇ ਜੁੜੇ ਹੋਏ ਨੇ, ਪਰ ਹੁਣ ਉਹ ਆਪ ਕੰਮ ਨਹੀਂ ਕਰਦੇ ਹੱਥੀਂ। ਕਿਰਤ ਦਾ ਸੰਕਲਪ ਪੰਜਾਬੀ 'ਚੋਂ ਮਨਫੀ ਹੋ ਗਿਆ। ਹੁਣ ਤਾਂ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਹੀ ਖੇਤੀਬਾੜੀ ਦਾ ਕੰਮ ਕਰਦੇ ਨੇ। ਹੁਣ ਇਹ ਤਾਂ ਗੱਲ ਕਰ ਲਈ, ਹੁਣ ਗੱਲ ਕਰੀਏ ਕਿ ਜਿਹੜੇ ਪੁਰਾਤਨ ਰੁੱਖ ਸਨ ਉਹ ਕਿੱਥੇ ਗਏ? ਅਸੀਂ ਕੁਝ ਕੁਝ ਵੀ ਨਹੀਂ ਸੰਭਾਲਿਆ। ਅਸੀਂ ਕਿਸੇ ਵੇਲੇ ਪਛਤਾਵਾਂਗੇ। ਅਸੀਂ ਇੱਕ ਸਕੂਲੇ ਪੜ੍ਹਦੇ ਹੁੰਦੇ ਸੀ ਜਿੱਥੇ ਪ੍ਰਾਇਮਰੀ, ਸਾਡੇ ਪਿੰਡ ਦਾ ਬੋਹੜ ਸੀ ਬਹੁਤ ਵੱਡਾ। ਮੇਰੀ ਸੁਰਤ ਵਿੱਚ ਅਤੇ ਮੇਰੀ ਸੁਰਤ ਤੋਂ ਬਾਅਦ ਜਦੋਂ ਕਾਲਜ ਵੀ ਚਲੇ ਗਿਆ ਮੈਂ, ਉਦੋਂ ਤੱਕ ਪਤਾ ਨਹੀਂ ਕਿੰਨੇ ਸਾਲ ਉਹ ਬੋਹੜ ਹੀ ਸਾਡਾ ਸਕੂਲ ਸੀ। ਜਦੋਂ ਮੀਂਹ ਪੈਂਦਾ ਸੀ ਤਾਂ ਛੁੱਟੀ ਕਰ ਦਿੰਦੇ ਸੀ। ਬੋਹੜ ਦੇ ਦਰਖਤ ਕਿੱਥੇ ਗਏ? ਜੰਡ ਦੇ ਦਰਖਤ ਕਿੱਥੇ ਗਏ? ਪਿੱਪਲ ਦੇ ਦਰਖਤ ਕਿੱਥੇ ਗਏ? ਕਰੀਰ ਦੇ ਦਰਖਤ ਕਿੱਥੇ ਗਏ? ਸ਼ਹਿਤੂਤ ਦੇ ਦਰਖਤ ਕਿੱਥੇ ਗਏ? ਜਾਮਣਾਂ ਦੇ ਕਿੱਥੇ ਗਏ? ਨਿੰਮ ਕਿੱਥੇ ਗਈ? ਪਿਲਕਣ ਕਿੱਥੇ ਗਈ? ਕਿੱਕਰ ਕਿੱਥੇ ਗਿਆ? ਇਹ ਸਾਰਾ ਕੁਝ ਅਸੀਂ ਵੱਢ ਵਢਾ ਦਿੱਤਾ। ਤਾਂ ਹੀ ਤਾਂ ਰੁੰਡ ਬਰੁੰਡ ਹੋਇਆ ਪਿਆ ਪੰਜਾਬ ਸਾਰਾ। ਹਰਿਆਲੀ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿਣ ਦਿੱਤੀ। ਜਾਮਣਾਂ ਦੇ ਦਰਖਤ ਵੀ ਤੁਹਾਨੂੰ ਕਿਤੇ ਨਹੀਂ ਮਿਲਣਗੇ। ਹੁਸ਼ਿਆਰਪੁਰ ਵੱਲ ਜਾਓ ਤਾਂ ਇੱਥੇ ਅੰਬਾਂ ਦੇ ਬਾਗ ਹੁੰਦੇ ਸਨ। ਉੱਥੋਂ ਦਾ ਛੋਟਾ ਅੰਬ, ਟਪਕਾ ਅੰਬ ਜਿਹੜਾ ਸੀ, ਉਹਦੀਆਂ ਟੋਕਰੀਆਂ ਭਰ ਭਰ ਕੇ ਆਉਂਦੀਆਂ ਸਨ ਅਤੇ ਉਹਦੀ ਬੋਲੀ ਲੱਗਦੀ ਸੀ ਇੱਥੇ ਸਾਡੇ ਨੇੜੇ ਰਾਮਾ ਮੰਡੀ 'ਤੇ ਲੋਕ ਖਰੀਦ ਕੇ ਲੈ ਜਾਂਦੇ ਸਨ। ਉਹਦਾ ਸਵਾਦ ਹੀ ਹੋਰ ਹੈ। ਹੁਣ ਕਿਤੇ ਕਿਤੇ ਹੈ ਹਾਲੇ ਜ਼ਿਲ੍ਹਾ ਹੁਸ਼ਿਆਰਪੁਰ ਨੇ ਇਹ ਤਾਂ ਹੀ ਤਾਂ ਬੋਲੀ ਬਣੀ ਹੋਈ ਹੈ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ।
ਇਹ ਹੈ ਪੰਜਾਬ ਦੀ ਸਹੀ ਤਸਵੀਰ ਜਿਹੜੀ ਮੈਂ ਤੁਹਾਡੇ ਅੱਗੇ ਰੱਖਣੀ ਚਾਹੁੰਦਾ ਸੀ ਕਿ ਪੁਰਾਤਨ ਸਮੇਂ ਵਿੱਚ ਸਾਡਾ ਵਿਰਸਾ ਇੰਨਾ ਅਮੀਰ ਸੀ, ਉਹਦੀਆਂ ਕੁਝ ਚੀਜ਼ਾਂ ਨੂੰ ਤੁਸੀਂ ਸੰਭਾਲ ਕੇ ਰੱਖਦੇ। ਇੱਥੇ ਮੈਂ ਮਿਸਾਲ ਦੇਣੀ ਚਾਹੁੰਦਾ ਔਰ ਪ੍ਰਸ਼ੰਸਾ ਵੀ ਕਰਦਾ ਹਾਂ। ਮੇਰੇ ਮਿੱਤਰ ਨੇ ਨਿਰਮਲ ਸਿੱਧੂ, ਬਹੁਤ ਵੱਡੇ ਲੋਕ ਫਨਕਾਰ ਆ। ਪਹਿਲਾਂ ਉਹ ਢਾਡੀ ਸਨ, ਉਸ ਤੋਂ ਬਾਅਦ ਲੋਕ ਸੰਗੀਤ ਦੇ ਖੇਤਰ ਵਿੱਚ ਆਏ ਅਤੇ ਬਹੁਤ ਵਧੀਆ ਉਹਨਾਂ ਨੇ ਗਾਇਆ, ਸਾਫ਼ ਸੁਥਰਾ, ਆਵਾਜ਼ ਬੜੀ ਬੁਲੰਦ ਹੈ। ਪਿੰਡ ਉਹਨਾਂ ਦਾ ਹੈ ਟਹਿਣਾ, ਟਹਿਣਾ ਪਿੰਡ ਆ ਮਾਲਵੇ ਵਿੱਚ। ਉੱਥੇ ਉਹਨਾਂ ਨੇ ਕੋਠੀ ਬਣਾਈ ਹੈ ਅਤੇ ਮੈਨੂੰ ਇੱਕ ਦਿਨ ਦੱਸਦੇ ਸੀ, ਕਹਿੰਦੇ ਢਿੱਲੋਂ ਸਾਹਿਬ ਤੁਸੀਂ ਆਓ ਕਿਸੇ ਦਿਨ ਅਤੇ ਤੁਹਾਨੂੰ ਘਰ ਦੇ ਵਿੱਚ ਪਿੰਡ ਵਸਿਆ ਦਿਖਾ ਲਈਏ। ਮੈਂ ਕਿਹਾ ਕਿਵੇਂ? ਕਹਿੰਦੇ ਕੋਠੀ ਤਾਂ ਮੈਂ ਇੱਕ ਪਾਸੇ ਬਣਾਈ ਆ, ਬਾਕੀ ਜ਼ਮੀਨ ਵਿੱਚ ਮੈਂ ਪੂਰਾ ਪਿੰਡ ਪੁਰਾਤਨ, ਜਿਵੇਂ ਕੱਚੇ ਮਕਾਨ ਹੁੰਦੇ ਸੀ ਮਿੱਟੀ ਦੇ, ਉਹਨੂੰ ਏਸੀ ਦੀ ਲੋੜ ਹੀ ਨਹੀਂ, ਉਹ ਗਰਮੀਆਂ 'ਚ ਠੰਡੇ ਰਹਿੰਦੇ ਸੀ ਅਤੇ ਬਹੁਤ ਵਧੀਆ ਸਾਰਾ ਕੁਝ ਹੀ। ਕਹਿੰਦੇ ਜੋ ਜੋ ਚੀਜ਼ ਪੁਰਾਤਨ ਸੀ, ਜਿੰਨਿਆਂ ਦੇ ਮੈਂ ਨਾਂ ਲਏ ਆ, ਇਹ ਸਾਰਾ ਕੁਝ ਉਹਨਾਂ ਨੇ ਉੱਥੇ। ਹਾਂ, ਕੁਝ ਮਿਊਜ਼ੀਅਮ ਹੋਣਗੇ, ਪਰ ਇੱਕ ਵਿਅਕਤੀ ਵੱਲੋਂ ਜਿਹੜਾ ਐਡਾ ਉੱਦਮ ਕਰਨਾ ਸਾਰਾ ਕੁਝ, ਕਹਿੰਦੇ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਵੇਗੀ। ਮੇਰਾ ਵਿਚਾਰ ਹੈ ਕਿਤੇ ਜਾ ਕੇ ਜਦੋਂ ਰੱਬ ਨੇ ਮਿਹਰ ਕੀਤੀ ਉਦੋਂ ਹੀ ਬੰਦਾ ਕਿਸੇ ਪਾਸੇ ਜਾਂਦਾ ਹੈ, ਜਿਹਦੇ ਨੂੰ ਅਕਾਲ ਪੁਰਖ ਲੈ ਕੇ ਜਾਂਦਾ। ਕਿਸੇ ਦਿਨ ਮੇਰਾ ਵਿਚਾਰ ਹੈ ਕਿ ਮੈਂ ਉਹਨਾਂ ਦੇ ਸੱਦੇ ਉੱਤੇ ਜਦੋਂ ਉਹਨਾਂ ਨੇ ਮੈਨੂੰ ਬੁਲਾਇਆ ਉਹ ਦੇਖ ਕੇ ਆਵਾਂ ਉਹਨਾਂ ਦਾ ਉਹ ਜਿਹੜਾ ਪਿੰਡ ਹੈ, ਇੱਕ ਪੂਰਾ ਪਿੰਡ ਵਸਾਇਆ ਹੋਇਆ, ਪੂਰਾ ਘਰ ਹੈ, ਜਾਣੀ ਪੁਰਾਤਨ ਵਸਤਾਂ ਜਿਹੜੀਆਂ ਚੁੱਲ੍ਹੇ ਚੌਂਕੇ ਦੀਆਂ, ਖੇਤੀਬਾੜੀ ਦੇ ਸੰਦ ਔਜ਼ਾਰ, ਹੋਰ ਜਿਹੜੇ ਕੰਮ ਨਿੱਤ ਵਰਤੋਂ ਦੀਆਂ ਚੀਜ਼ਾਂ ਪੰਜਾਬ ਦੀਆਂ ਸਾਰੀਆਂ ਉਹਨਾਂ ਨੇ ਹਾਲੇ ਤੱਕ ਸੰਭਾਲ ਕੇ ਰੱਖੀਆਂ ਹੋਈਆਂ ਨੇ। ਮੈਂ ਇਸ ਚੀਜ਼ ਦੇ ਖਿਲਾਫ ਨਹੀਂ ਕਿ ਸਮੇਂ ਦੇ ਨਾਲ ਬਦਲੋ ਨਾ, ਬਦਲਾਅ ਸਮੇਂ ਦਾ ਤਕਾਜ਼ਾ ਹੈ, ਸਮੇਂ ਦੇ ਨਾਲ ਹੌਲੀ ਹੌਲੀ ਬਦਲਾਅ ਆਉਂਦਾ ਜਾਂਦਾ, ਪਰ ਬਦਲਾਅ ਨਵੀਨਤਾ ਵੀ ਗ੍ਰਹਿਣ ਕਰੋ, ਪਰ ਜਿਹੜੀ ਪੁਰਾਤਨ ਵਿਰਸੇ ਦੀ ਗੱਲ ਹੈ, ਪੁਰਾਤਨ ਜਿਹੜਾ ਵਿਰਸਾ ਸਾਡਾ ਇੰਨਾ ਅਮੀਰ ਹੈ, ਉਹਨੂੰ ਵੀ ਨਾ ਛੱਡੋ। ਉਹਨੂੰ ਇਹ ਅਸਲ ਕੌਮ ਉਹ ਹੁੰਦੀ ਹੈ, ਨੇਸ਼ਨ ਉਹ ਹੁੰਦਾ ਹੈ, ਭਾਈਚਾਰਾ ਉਹ ਹੁੰਦਾ ਹੈ ਜਿਹੜਾ ਪੁਰਾਤਨਤਾ ਅਤੇ ਨਵੀਨਤਾ ਇਹਦਾ ਸੁਮੇਲ ਕਰਕੇ ਰੱਖੇ, ਬੈਲੈਂਸ ਜ਼ਿੰਦਗੀ ਇਹਨੂੰ ਕਹਿੰਦੇ ਆ। ਇਹ ਪੁਰਾਤਨ ਸਮੇਂ ਦੀਆਂ ਜਿੰਨੀਆਂ ਗੱਲਾਂ ਨੇ ਉਹਨਾਂ ਵਿੱਚੋਂ ਇੱਕ ਵੀ ਗੱਲ ਐਸੀ ਨਹੀਂ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੋਵੇ, ਫਾਇਦਾ ਹੀ ਫਾਇਦਾ। ਇਸ ਕਰਕੇ ਆਓ ਆਪਾਂ ਇੱਕ ਵਾਰੀ ਅੰਤਰ ਝਾਤ ਮਾਰੀਏ ਐਪੀਸੋਡ ਨੂੰ ਵੇਖਣ ਤੋਂ ਬਾਅਦ ਕਿ ਕੀ ਇਹ ਜਿਹੜੀਆਂ ਗੱਲਾਂ ਕਹੀਆਂ ਨੇ ਇਹ ਠੀਕ ਨੇ, ਕੀ ਅਸੀਂ ਠੀਕ ਕਰ ਰਹੇ ਹਾਂ, ਕੀ ਅਸੀਂ ਠੀਕ ਰਾਹ 'ਤੇ ਚੱਲ ਰਹੇ ਹਾਂ। ਆਪਣੀ ਮਾਂ ਬੋਲੀ ਨੂੰ ਅਸੀਂ ਵਿਸਾਰ ਦਿੱਤਾ, ਆਪਣੇ ਰਸਮ ਰਿਵਾਜ ਅਸੀਂ ਛੱਡ ਦਿੱਤੇ, ਮੇਲੇ ਵਸਾਵੇ ਅਸੀਂ ਛੱਡ ਦਿੱਤੇ, ਉਹਨਾਂ ਦਾ ਸਰੂਪ ਹੀ ਬਦਲ ਕੇ ਰੱਖ ਦਿੱਤਾ।
ਤੇ ਪਤਾ ਨਹੀਂ ਕਿਹੜੇ ਪਾਸੇ ਅਸੀਂ ਜਾ ਰਹੇ ਹਾਂ। ਇਸ ਕਰਕੇ ਹਾਲੇ ਵੀ ਵੇਲਾ ਹੈ ਕਿ ਪੰਜਾਬ ਦੇ ਅਮੀਰ ਵਿਰਸੇ ਨੂੰ, ਸੱਭਿਆਚਾਰ ਨੂੰ, ਪੁਰਾਤਨ ਵਸਤਾਂ ਨੂੰ ਸੰਭਾਲ ਕੇ ਰੱਖਿਆ ਜਾਵੇ। ਮੈਂ ਤਾਂ ਜਦੋਂ ਆਪਣੀਆਂ ਮਾਤਾ ਦੀਆਂ ਦਾਜ ਵਿੱਚ ਲਿਆਂਦੀਆਂ ਕੌਲੀਆਂ ਅਤੇ ਕੌਲ ਅਤੇ ਗਲਾਸ ਦੇਖਦਾ, ਇੱਕ ਮੈਂ ਗਲਾਸ ਇੱਕ ਦਿਨ ਮਾਂਜਿਆ, ਮੈਂ ਉਹਦੇ 'ਚ ਪਾਣੀ ਪੀਂਦਾ, ਉਹ 'ਚ ਲੱਗਦਾ ਜਿਵੇਂ ਮਾਂ ਮੈਨੂੰ ਆਪ ਪਾਣੀ ਪਿਆ ਰਹੀ ਹੈ। ਥੋੜ੍ਹਾ ਜਿਹਾ ਮੈਂ ਭਾਵੁਕ ਹੋ ਗਿਆ। ਇਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਪੁਰਾਤਨ ਚੀਜ਼ਾਂ ਨੇ, ਉਹ ਕਿਸੇ ਕਿਸੇ ਘਰ ਵਿੱਚ ਹੈਗੀਆਂ ਨੇ, ਉਹ ਵਡਭਾਗੀ ਨੇ। ਇਹ ਤੁਹਾਨੂੰ ਸੱਦਾ ਦਿੰਦਾ ਹੋਇਆ ਕਿ ਆਪਣੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਜਿਹੜੀਆਂ, ਉਹਨਾਂ ਨੂੰ ਇਕੱਤਰ ਕਰੋ, ਉਹਨਾਂ ਨੂੰ ਮਾਂਜੋ ਸਵਾਰੋ ਅਤੇ ਉਹਨਾਂ ਨੂੰ ਸਵਾਰ ਕੇ ਆਪਣੇ ਘਰ ਦਾ ਸ਼ਿੰਗਾਰ ਬਣਾਓ। ਘੱਟੋ ਘੱਟ ਤੁਸੀਂ ਆਪਣੇ ਵਿਰਸੇ ਨਾਲ ਜੁੜੇ ਰਹੋਗੇ। ਜਿਹੜੀ ਕੌਮ ਆਪਣੇ ਵਿਰਸੇ ਨਾਲੋਂ ਟੁੱਟ ਜਾਂਦੀ ਹੈ, ਉਹਦਾ ਫਿਰ ਕੋਈ ਹਾਲ ਨਹੀਂ ਹੁੰਦਾ। ਇਸ ਤੋਂ ਪਹਿਲਾਂ ਕਿ ਦੇਰ ਹੋ ਜਾਏ, ਸਾਨੂੰ ਥੋੜ੍ਹਾ ਮੋੜਾ ਕੱਟਣਾ ਚਾਹੀਦਾ ਔਰ ਆਪਣੇ ਵਿਰਸੇ ਦੇ ਨਾਲ ਜੁੜਨਾ ਚਾਹੀਦਾ। ਇਹ ਅਪੀਲ ਕਰਦਾ ਹੋਇਆ, ਇਹ ਤੁਹਾਨੂੰ ਕਾਲ ਦਿੰਦਾ ਹੋਇਆ ਇਸ ਐਪੀਸੋਡ ਰਾਹੀਂ, ਮੇਰਾ ਕਰਨ ਦਾ ਮਕਸਦ ਹੀ ਇਹ ਸੀ ਕਿ ਆਪਾਂ ਆਪਣੇ ਵਿਰਸੇ ਨਾਲ ਜੁੜੀਏ। ਐਪੀਸੋਡ ਦਾ ਸਮਾਂ ਸਮਾਪਤ ਹੁੰਦਾ ਹੈ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।